ਪੁਆਇੰਟ ਵਾਲੀ ਗੱਲ।
ਇੱਥੇ ਡਰ ਆ ਇੱਕ, ਮੈਂ ਜਿਹੜੀ ਗੱਲ ਸਮਝਦਾ ਡਰ ਆ।
ਹੂੰ।
ਜਿੱਦਣ ਇਹ ਡਰ ਨਿਕਲ ਗਿਆ, ਸਾਹਮਣੇ ਆ ਕੇ ਮਰਨ ਦੀ ਤਾਂ ਹੋਈ ਪੂਰੇ ਮਨ 'ਚ ਵੀ ਕੋਈ ਨਹੀਂ ਮਾਰੀ ਜਾਣਾ, ਕੋਈ ਚੱਕਰ ਨਹੀਂ, ਪਰ ਐਂ ਨਹੀਂ ਰਹਿਣਾ।
ਹੂੰ। ਹਾਂ। ਹਾਂ ਹਾਂ, ਤੇ ਉਦਣ ਹਾਂ।
ਉਦਣ ਮੈਂ ਕਹਿੰਦਾ ਸ਼ਰਤ ਲਾ ਕੇ ਕਹਿੰਦਾ ਕੋਈ ਕੁੱਸ ਕੇ ਵਿਖਾ ਦੇਵੇ।
ਹਾਂ, ਪੁਆਇੰਟ ਹੈ ਤਾਂ।
ਐਵੇਂ ਮੈਂ ਕਹਿੰਦਾ ਨਾ ਜੇ ਨਿਹੰਗ ਸਿੰਘ ਫੌਜਾਂ ਆਪਦੇ ਪਹਿਰੇ ਤੇ ਹੋਣ, ਇੱਥੇ ਹੁਣ ਪਿੰਡਾਂ ਪਿੰਡਾਂ ਜਾ ਕੇ ਦੋ ਦੋ ਨਿਹੰਗ ਸਿੰਘ ਰਹਿੰਦੇ ਹੋਣ, ਮੈਂ ਕਹਿੰਦਾ ਕੋਈ ਚੂੰ ਵੀ ਕਰਕੇ ਵਿਖਾ ਦੇਵੇ,
ਹਾਂ। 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 ਚਿੜੀ ਚੂੰ ਵੀ ਕਰ ਜੇ ਕੋਈ। ਹਾਂ, ਜੇ ਸਭ ਕੁਝ ਨਿਹੰਗ ਸਿੰਘ ਹੱਥ ਵਸ ਹੋਵੇ,
ਮਤਲਬ ਮੁੱਢ ਬੁੱਢਾ ਦਲ ਹੱਥ ਹੋਵੇ, ਤਰਨਾ ਦਲ ਹੱਥ ਹੋਵੇ, ਹੈ ਸਭ ਕੁਝ ਉਹਨਾਂ ਹੱਥ ਹੀ ਆ, ਪਰ ਜੋ ਇੱਥੇ ਹੋਣ, ਹਾਜ਼ਰ ਹੋਣ, ਚਲੋ ਆਪਦੇ ਉਹ ਮਤਲਬ ਉਹਨਾਂ ਕੋਲ ਤਾਂ ਬਹੁਤ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਆ, ਖੁਦ ਇਸ ਦੁਨੀਆ ਦੇ ਮਾਲਕ ਆ ਉਹ, ਬਹੁਤ ਕੁਛ ਆ, ਵਧੀਆ ਠੀਕ ਆ।
ਹੂੰ ਹੂੰ ਹੂੰ। ਹੁਣ ਹੂੰ ਹੂੰ। ਹਾਂ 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 ਹਾਂ, ਬਿਲਕੁਲ।
ਆਪਣੇ ਤੋਂ ਬਾਹਰ ਇੱਧਰ ਮਾਝੇ ਦੁਆਬੇ ਵੱਲ ਨਿਹੰਗ ਸਿੰਘ ਰਹਿੰਦੀਆਂ ਵੀ ਫੌਜਾਂ, ਪਰ ਜੇ ਐ ਟੋਟਲੀ ਪੰਜਾਬ 'ਚ ਹੋਣ ਸਾਰੇ
ਹਾਂ, ਫੌਜਾਂ ਰਹਿੰਦੀਆਂ। ਹਾਂ।
ਹਾਜ਼ਰ, ਹਾਜ਼ਰ ਤਾਂ ਖਾਲਸਾ ਹੈ ਹੀ ਆ, ਪਰ ਮੈਂ ਜਿਵੇਂ ਕਹਿੰਦਾ ਪੂਰਾ ਡਿਊਟੀ ਹੋਵੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਮੌਕੇ ਜਾਂ ਕਿਸੇ ਦੀ ਕੋਈ ਡਿਊਟੀ ਹੈ, ਜਿਵੇਂ ਤੂੰ ਪਈ ਆ ਫੌਜ ਤੇਰੀ ਰੱਖੀ ਆ, ਵੱਖਰੀ ਗੱਲ ਆ, ਚਲੋ ਤਾਂ ਕਾਲ ਕੀ ਫੌਜ ਆ, ਮੈਂ ਕਹਿੰਦਾ ਮਾਲਕ ਆ ਪੰਜਾਬ ਦੇ, ਜੋ ਇੱਥੇ ਹੋਣ ਉਹਨਾਂ ਨੂੰ ਇਹ ਕਮਾਂਡ ਮੈਂ ਇਸ ਕਰਕੇ ਕਹਿੰਦਾ ਸੰਭਾਲਣੀ ਚਾਹੀਦੀ ਆ।
ਹੂੰ ਹੂੰ। ਨਿਹੰਗ ਸਿੰਘ ਫੌਜਾਂ
ਐਡੀ ਸੱਤਿਆਨਾਸ਼ ਨਿਕਲ ਗਿਆ ਮਤਲਬ ਆਪਣੇ ਕੌਮ ਦਾ,
ਤਰਸ ਆਉਂਦਾ ਵਾਕਈ ਜੀ ਤੇ।
ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬੀ ਦਾ।
ਹੂੰ ਹੂੰ, ਬਿਲਕੁਲ। ਰਹਿੰਦਾ ਖੁੰਦਾ ਇੱਥੇ ਆਵੇ ਪਹਾੜਾਂ 'ਚ ਸਾਡੇ ਲੋਕ ਕਰ।
ਯਾਰ ਮੈਂ ਨਾ ਗੱਲ ਸਮਝ ਨਹੀਂ ਆਉਂਦੀ ਮੈਨੂੰ, ਇਹਨਾਂ ਨੂੰ ਗੱਲ ਕਿਉਂ ਨਹੀਂ ਸਮਝ ਆਉਂਦੀ ਯਾਰ?
ਹੂੰ।
ਮੈਨੂੰ ਆਹੀ ਗੱਲ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਗੱਲ ਕਿਉਂ ਨਹੀਂ ਸਮਝ ਆਉਂਦੀ।
ਮੈਂ ਉਹੀ ਤਾਂ ਮੈਂ ਵੀ ਇਹੀ ਚੀਜ਼ ਪੁੱਛਣੀ ਚਾਹੁੰਦਾ ਸੀ ਵੀ ਲੋਕਾਂ ਨੂੰ ਪਤਾ ਹੈਗਾ ਪਰ ਇਹ
ਇੱਥੇ ਮੈਂ ਸਾਰਾ ਕੁਝ ਸਮਝ ਕੇ ਵੇਖਿਆ ਵੀ ਡਰ ਆ, ਬੱਚੇ ਰਹਿ ਗਏ ਘੱਟ।
ਡਰ। ਹੂੰ ਹੂੰ
ਅੱਗੇ ਆਮ ਗੱਲ ਚੱਲਦੀ ਸੀ ਵੀ ਕੋਈ ਨਹੀਂ ਪੰਜ ਹੈਗੇ ਤਾਂ ਚਾਰ, ਜੇ ਇੱਕ ਜਾ ਵੜੋ ਕਿਤੇ ਤੇ ਜਾ ਕੇ ਤੇ ਮਾਰੀ ਉਹਦੇ ਕੋਈ ਨਹੀਂ ਚਾਰ ਹੈਗੇ ਆ।
ਹੂੰ। ਤੇ ਹੁਣ
ਹੁਣ ਅਸੀਂ ਇੱਕ ਵੇਖੋ ਕਿਹੜੀ ਗੱਲਾਂ 'ਚ ਅਸੀਂ ਵੜੇ, ਤਰੱਕੀ ਨੂੰ ਬਰਬਾਦੀ ਕਹਿਣ ਲੱਗ ਪਏ।
ਹੂੰ
ਇਹਨਾਂ ਨੇ ਕੀ ਦਿਮਾਗ ਵੇਖਿਆ, ਸੋਚਿਆ ਯਾਰ ਜੇ ਦੁੱਧ ਆਪਾਂ ਮੁੱਲ ਲਈਏ 2 ਕਿੱਲੋ, ਉਹ ਆਪਾਂ ਨੂੰ ਸਸਤਾ ਪੈਂਦਾ, ਤੇ ਪਸ਼ੂ ਰੱਖਣੇ ਆਪਾਂ ਨੂੰ ਮਹਿੰਗੇ ਪੈਂਦੇ, ਪਸ਼ੂ ਕੱਢ ਦਿਓ, 2 ਕਿੱਲੋ ਦੁੱਧ ਲੈ ਲਿਆ ਕਰਾਂਗੇ।
ਹੂੰ ਹੂੰ।
ਐਂ ਪਸ਼ੂ ਕੱਢੇ ਇਹਨਾਂ ਨੇ।
ਹਾਂ ਹਾਂ, ਬਿਲਕੁਲ ਬਿਲਕੁਲ, ਸਾਹ ਤੇਰੀ ਗੱਲ ਸਹੀ ਹੈ।
ਇਹਨਾਂ ਨੇ ਇਸੇ ਤਰੀਕੇ ਨਾਲ ਸਾਰੀ ਚੀਜ਼ਾਂ ਕੱਢੀਆਂ। ਵੇਖੋ ਵੀ ਇਹ ਸੋਚਣ ਲੱਗ ਪਏ ਵੀ ਦੁੱਧ ਸਾਨੂੰ ਸਸਤਾ ਪੈਂਦਾ ਮੁੱਲ 'ਚ, ਪਸ਼ੂ ਰੱਖਣੇ ਮਹਿੰਗੇ ਆ।
ਹਾਂ। ਹੂੰ, ਇਹ ਸੋਚਣ ਲੱਗ ਗਏ।
ਹਾਂ, ਤੇ ਐਵੇਂ ਇਹਨਾਂ ਦੀ ਸੋਚ ਦੇ ਵਿੱਚ ਵੜਿਆ।
ਨਹੀਂ, ਇਹ ਜਿੱਤੇ ਵੀ ਪਿਛਲੇ 10 ਕੁ ਸਾਲਾਂ ਤੋਂ 15 ਸਾਲਾਂ ਚ ਦੁਨੀਆ ਜਿਵੇਂ ਆਪਣਾ ਪੰਜਾਬ ਬਾਹਲਾ ਹਨਾ ਲੋਕ ਉਹੋ ਜਿਹੇ ਹੁੰਦੇ ਗਏ, ਇਹਦਾ ਕੀ ਕਾਰਨ ਆ? ਤਕਨੀਕ ਆ ਕਾਰਨ ਆ ਜਾਂ ਕੀ ਕਾਰਨ ਕੀ ਬਣਿਆ ਹੋਊ ਇਹ? ਪਹਿਲਾਂ ਤਾਂ ਲੋਕ 90 90 ਚ ਤਾਂ ਲੋਕ ਗੁੱਡ ਸੀ ਨਾ 2000 ਚ।
ਨਹੀਂ ਯਾਰ, ਇਹ ਉਹਨਾਂ ਨੇ ਵਰਤਾਂਤ ਸਿਰਜਿਆ ਆਪਦੀ ਪਾਵਰ ਦੇ ਨਾਲ, ਇਹਨਾਂ ਦੇ ਵਿੱਚ ਸਿਸਟਮ ਹੀ ਆਪਦਾ ਬਣਾ ਲਿਆ ਯਾਰ, ਆਪਦੇ ਵਰਗੇ ਬਣਾ ਲਏ ਉਹਨਾਂ ਨੇ।
ਹਾਂ, ਕਿਸ ਤਰੀਕੇ ਨਾਲ ਪਤਾ ਵੀ ਨਹੀਂ ਲੱਗਣ ਦਿੱਤਾ। ਹਾਂ
ਤੇ ਸਾਡਿਆਂ ਨੇ ਵੀ ਵਰਤਾਂਤ ਸਿਰਜਿਆ, ਸਿਰਜਣਾ ਵੀ ਚਾਹੀਦਾ ਸੀ, ਪਰ ਇਹਨਾਂ ਨੇ ਆਪਦਿਆਂ ਤੇ ਹੀ ਸਿਰਜ ਲਿਆ।
ਹਾਂ, ਬਿਲਕੁਲ।
ਉਹ ਜਿਹੀਆਂ ਗੱਲਾਂ ਆਪਦਿਆਂ 'ਚ ਹੀ ਫੈਲਾਤੀਆਂ।
ਹੂੰ
ਐਵੇਂ ਸੱਚ ਮੈਨੂੰ ਗੱਲ ਹੁਣ ਯਾਦ ਆਈ, ਜਿਵੇਂ ਆਪਾਂ ਕਹਿੰਦੇ ਨਾ ਵੀ ਅੱਗੇ ਕਹਤਾ ਵੀ ਦੁੱਧ ਮੁੱਲ ਵਾਲੀ ਸਸਤਾ ਪੈਂਦਾ ਤੇ ਪਸ਼ੂ ਰੱਖੀਏ ਮਹਿੰਗੇ ਪੈਂਦੇ ਆ, ਪਸ਼ੂ ਕੱਢਤੇ।
ਹੂੰ। ਹਾਂ ਹਾਂ।
ਇਹ ਵੀ ਇਹਨਾਂ ਨੇ ਕਿਹਾ ਵੀ ਜੇ ਜਿਹੜਾ ਖਰਚਾ ਆਪਾਂ 5 ਬੱਚਿਆਂ ਦੇ ਕਰਨਾ, ਤਿੰਨਾਂ ਜਵਾਕਾਂ ਦੇ ਕਰਨਾ, ਉਹ ਇੱਕ ਦੇ ਕਿਉਂ ਨਾ ਕਰੀਏ, ਆਪਾਂ ਇੱਕ ਰੱਖੀਏ।
ਹਾਂ ਮੈਂ ਵਾਕਈ।
ਉਹਨਾਂ ਨੇ ਇਹ ਗੱਲ ਤੋਰੀ,
ਹਾਂ, ਕਹਿੰਦੇ ਇੱਕ ਉਹਨੂੰ ਕੋਈ ਚੰਗੀ ਤਰ੍ਹਾਂ ਪਾਲ ਲਓ, ਲੈ
ਕਹਿੰਦੇ ਵੀ ਜਿਹੜੀ ਚਾਰਾਂ ਦੇ ਪਰਵਰਿਸ਼ ਕਰਨੀ ਉਹ ਇੱਕ ਤੇ ਕਰ ਲਓ।
ਇੱਕ ਤੇ ਕਰ ਲਓ।
ਇੱਥੇ ਫਰਕ ਇਹੀ, ਇਸੇ ਗੱਲ ਦਾ ਡਰ ਖੌਫ ਆ। ਅੱਜ ਘੱਟ ਆ, ਪਰ ਇਹ ਘੱਟ ਨੂੰ ਇਹ ਨਹੀਂ ਪਤਾ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਵਾਧਾ, 1.25 ਲੱਖ ਦਾ ਤੁਹਾਨੂੰ ਮਿਲਿਆ ਵਿਆ ਤੋਹਫਾ, 1.25 ਲੱਖ ਦੇ ਬਰਾਬਰ ਆ।
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਰਣਜੀਤ ਭਾਈ ਹੋਰ ਹਾਂ।
ਇੱਥੇ ਅੱਜ ਪੰਜਾਬ ਨੂੰ ਆਪ ਸਾਂਭਣ ਦੀ ਲੋੜ ਆ।
ਹੂੰ
ਪੰਜਾਬ ਨੂੰ ਸਾਂਭਦੇ ਵੀ ਤੁਸੀਂ ਆਪ ਆ, ਚਾਹੇ ਉਹ ਹੜ੍ਹ ਆ, ਚਾਹੇ ਕੋਈ ਕਰੋਨਾ, ਚਾਹੇ ਕੋਈ ਹੋਰ ਪ੍ਰੋਬਲਮ ਆ, ਚਾਹੇ ਕੋਈ ਕਿਸੇ ਵੀ ਤਰ੍ਹਾਂ ਕੋਈ, ਤੁਸੀਂ ਆਪ ਹੀ ਸਾਂਭਦੇ ਆ।
ਹੂੰ ਕੋਈ ਵੀ ਆ, ਪੰਜਾਬ ਨੂੰ ਪੰਜਾਬ ਹੀ ਸਾਂਭਦਾ।
ਤੇ ਜਦੋਂ ਆਪ ਹੀ ਸਾਂਭਦੇ ਆ ਫਿਰ ਸਾਹਮਣੇ ਹੋ ਕੇ ਸਾਂਭੋ। ਇੰਨਾ ਭਈਆਂ ਭੁਈਆਂ ਵਰਗੇ ਦੀ ਕੀ ਕਰਤੂਤ ਆ ਸਾਡੇ ਯਾਰ, ਬੱਚੇ ਬੱਚੀਆਂ ਨੂੰ ਯਾਰ ਚੱਕ ਚੱਕ ਲਈ ਜਾਂਦੇ ਆ ਯਾਰ ਇਹ।
ਹਾਂ, ਦੱਸ ਯਾਰ, ਮੈਂ ਰਣਜੀਤ ਬਾਈ ਇੱਥੋਂ ਤੱਕ ਸੁਣਿਆ ਕਈ ਕਹਿੰਦੇ ਨਾ ਵੀ ਹੁਣ ਚੱਲ ਮੈਂ ਬੋਲਦਾ ਤਾਂ ਆਪ ਵੀ ਆਪਾਂ ਚੱਲ ਉਸੇ ਕਾਸਟ ਚੋਂ ਵੀ ਜ਼ਿਮੀਂਦਾਰਾਂ ਦੀਆਂ ਕੁੜੀਆਂ ਸੈੱਟ ਕਰੀ ਬੈਠੇ ਆ ਤੇ ਵਿਆਹ ਕਰਾ ਲਏ ਯਾਰ,
ਬਾਈ ਜੀ ਗੱਲ ਵੇਖੋ ਇੱਧਰ, ਹੁਣ ਆਪਣੇ ਬੰਦੇ ਬਾਹਰ ਆ, ਗੋਰੀਆਂ ਨਾਲ ਵਿਆਹ ਨਹੀਂ ਕਿਤੇ ਹੋਏ।
ਫੀਲ ਹੁੰਦਾ। ਹਾਂ,
ਮਸਲਾ ਕੀ ਆਪਣਾ ਆਪਣਾ ਤਾਂ ਕੋਈ ਕਿਰਦਾਰ ਹੈ ਨਾ।
ਕਿਰਦਾਰ ਆ।
ਜਿਵੇਂ ਹੁਣ ਇਹ ਹੁਣ ਇੱਧਰ ਆ ਗਏ, ਇਹਨਾਂ ਦੇ ਬੱਚੇ ਪੈਦਾ ਹੋ ਗਏ, ਉਹ ਆਪਣੇ ਪੰਜਾਬ 'ਚ ਪੜ੍ਹੇ ਲਏ, ਹੁਣ ਆਪਣੇ ਪਿੰਡਾਂ 'ਚ ਵੀ ਰਹਿੰਦੇ ਆ, ਆਪਣੇ ਚੱਲ ਹੈ ਨਹੀਂਗੇ ਤਕਰੀਬਨ, ਇਹ ਪ੍ਰਵਾਸੀ ਹੈ ਨਹੀਂ ਕੋਈ ਹੈ ਨਹੀਂਗੇ।
ਹਾਂ ਹਾਂ ਹਾਂ,
ਜਿੱਥੇ ਹੁਣ ਰਹਿੰਦੇ ਉਹਨਾਂ ਦੇ ਬੱਚਿਆਂ ਨੇ ਜਨਮ ਲਿਆ, ਉਵੇਂ ਉਹਨਾਂ ਦੇ ਬੱਚਿਆਂ 'ਚ ਰਹੇ, ਉੱਥੇ ਉਹਨਾਂ ਸਕੂਲਾਂ 'ਚ ਪੜ੍ਹੇ ਹੋਏ, ਪੰਜਾਬੀ ਸਿੱਖ ਕੇ ਪੰਜਾਬੀ ਬੋਲਣ ਲੱਗ ਪਏ, ਜਮਾਂ ਉਵੇਂ ਸੇਮ ਉਹ ਜਿਹੇ ਬਣ ਗਏ।
ਨਾ ਆਪਣੇ ਤਾਂ ਹੈ ਨਹੀਂ, ਸਾਡੇ ਵੀ ਹਾਂ। ਹੂੰ, ਉਵੇਂ ਹੀ ਹੋ ਗਏ। ਹਾਂ।
ਹੋ ਜਾਂਦਾ ਜਿਹੜੀ ਨਸਲ ਜਿੱਥੇ ਜਿਹੀ ਰਹਿਣ ਲੱਗ ਪਈ ਉਹ ਜਿਹੀ ਢਲਣ ਲੱਗ ਪੈਂਦੀ ਆ।
ਹੂੰ, ਤੇ ਆਈਂ ਪੈਰ ਜਮਾ ਗਏ ਆਪਦੇ।
ਸੱਦੇ ਇਹਨਾਂ ਨੇ ਇਸ ਲਈ ਵੀ ਕੰਮ ਕਰਾਉਣਾ ਸੀ, ਕੰਮ ਕਰਾਉਂਦੇ ਭਾਈ ਤੁਸੀਂ ਜਾਓ।
ਹੂੰ
ਇਹਨਾਂ ਨੇ ਕਿਹਾ ਕੋਈ ਨਹੀਂ ਤੁਸੀਂ ਘਰੇ ਰਹੋ। ਫਿਰ ਘਰ ਰਹਿਣ ਤੋਂ ਬਾਅਦ ਕਹਿੰਦੇ ਤੁਸੀਂ ਘਰ ਹੀ ਸਾਂਭੋ, ਅਸੀਂ ਹੋਰ ਥੋੜਾ ਹੋਰ ਅੱਗੇ ਹੁੰਨੇ ਆ।
ਹੂੰ, ਅਸੀਂ ਹਾਂ, ਤੇ ਜਦੋਂ ਘਰ ਸਾਂਭ ਲਿਆ ਤੇ ਬਾਅਦ ਚ ਕਬਜੇ।
ਅੱਜ ਵੀ ਚਲੋ ਜੋ ਹੋ ਗਿਆ ਉਹ ਤੇ ਇੱਕ ਦੂਜੇ ਨੂੰ ਕੋਈ ਫਾਇਦਾ ਨਹੀਂ, ਫਲਾਣੇ ਨੇ ਐ ਕਰਤਾ, ਫਲਾਣੇ ਨੇ ਐ ਕਰਤਾ, ਇਹ ਤਾਂ ਗੱਲਾਂ ਵਧਾਉਣਾ ਜਿੰਨੀਆਂ ਮਰਜ਼ੀ ਵਧਾ ਲਓ।
ਹੂੰ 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 ਹੂੰ
ਉਹ ਛੱਡ ਕੇ ਸਾਨੂੰ ਅੱਜ ਪੰਥਕ ਧਿਰਾਂ ਨੂੰ ਵੀ ਸੋਚਣਾ ਚਾਹੀਦਾ, ਸਾਨੂੰ ਅੱਜ ਵੇਖਣਾ ਚਾਹੀਦਾ ਕੀ ਹੋ ਰਿਹਾ ਤੇ ਕੀ ਹੋ ਗਿਆ। ਜਿਹੜਾ ਕਿਸੇ ਤੇ ਇਲਜ਼ਾਮ ਮੜੀ ਜਾਣੇ, ਇਹ ਤਾਂ ਰਾਜਨੀਤੀ ਬੰਦਿਆਂ ਦਾ ਕੰਮ ਆ, ਰਾਜਨੀਤਿਕ ਬੰਦਿਆਂ ਦਾ, ਜਿਹੜੇ ਰਾਜਨੀਤੀ ਕਰਦੇ ਆ। ਅੱਜ ਸਾਨੂੰ ਸਿੱਧਾ ਸ਼ਰੇਆਮ ਆਪ ਸਾਹਮਣੇ ਆਉਣ ਦਾ ਮਸਲਾ ਕੀ ਹੈ ਯਾਰ? ਇੱਥੇ ਹੁਣ ਬੱਚੇ ਨਾਲ ਇੱਥੇ ਕੋਈ ਇੱਥੇ ਝਟਕਾਉਣਾ ਚਾਹੀਦਾ ਸੀ ਉਹ ਬੰਦੇ ਨੂੰ,
ਬਿਲਕੁਲ ਯਾਰ। ਹੋਰ ਯਾਰ ਕਿਡਨੈਪ ਕਰਕੇ ਰੇਪ ਕੀਤਾ।
ਜਾਣੋ ਕੀਤਾ ਪਾਸੇ ਪ੍ਰਸ਼ਾਸਨ ਨਹੀਂ ਉਹਦਾ, ਚਲੋ ਮੰਨ ਲਓ ਹੱਥ ਨਾ ਆਇਆ ਹੋਵੇ ਬੰਦਾ ਜਾਂ ਪ੍ਰਸ਼ਾਸਨ ਨੇ ਲੈ ਲਿਆ ਹੋਵੇ, ਰਸਤੇ 'ਚ ਨਹੀਂ ਹੱਥ ਆਇਆ, ਪਰ ਹੋਣਾ ਕੀ ਚਾਹੀਦਾ ਸੀਗਾ?
ਹੂੰ ਹੂੰ, ਹੁਣ ਤਾਂ ਫਿਰ ਸੋਧਾ ਚਾਹੀਦਾ ਤਕੜਾ।
ਬੰਦੇ ਕਰੀ ਜਾਂਦੇ ਨਾ ਇਹਨਾਂ ਨੂੰ ਭਜਾਓ, ਪੰਜਾਬ ਬਚਾਓ।
ਹੂੰ ਹੂੰ
ਪਰ ਇੱਥੇ ਗੱਲ ਹੁਣ ਇਹ ਆ ਨਾ ਵੀ ਉਹ ਤਾਂ ਕਹਿੰਦੇ ਪੰਜਾਬ ਬਚਾਓ, ਇੱਥੇ ਤੁਸੀਂ ਸਾਨੂੰ ਸਾਰਿਆਂ ਨੂੰ ਅੱਗੇ ਹੋਣਾ ਚਾਹੀਦਾ ਹਰ ਚੀਜ਼ ਤੇ ਵੀ ਅੱਡ ਅੱਡ ਹਰੇਕ ਖਿੱਤੇ ਦੀ ਜਿਹੜੀ ਲੜਾਈ ਉਹਨੂੰ ਸਮਝ ਕੇ ਆਪਦੀ ਜ਼ਿੰਮੇਵਾਰੀ ਤੌਰ ਤੇ ਲੈ ਕੇ ਲੜਨਾ ਚਾਹੀਦਾ, ਸਿੱਧੇ ਹੋ ਕੇ ਮੈਦਾਨ ਚ ਆਉਣ ਦੀ ਲੋੜ ਆ।
ਹੂੰ। ਰਣਜੀਤ ਬਾਈ, ਤੇ ਸਾਡੇ ਤਾਂ ਕਈ ਲੋਕ ਆਏ ਵੀ ਕਹਿੰਦੇ ਆ, ਜੇ ਕਹਿ ਦਈਏ ਨਾ ਭਈਏ ਆਏ ਆ, ਨਹੀਂ ਸਾਡੇ ਵਾਲਾ ਰਾਮ ਤਾਂ 20 ਸਾਲ ਹੋ ਗਏ ਸਾਨੂੰ ਇਹਦੇ ਬਈ ਪਰਿਵਾਰ ਦਾ ਪਤਾ ਬਈ, ਸਾਨੂੰ ਇਹਦੇ ਆਏ ਵੀ ਸਾਨੂੰ ਮਤਲਬ ਇਹ ਤਾਂ ਸਾਡਾ ਜੀ ਆ, ਐਕਸੈਪਟ ਕਰਨ ਲੱਗ ਗਏ ਇਹ ਚੀਜ਼ਾਂ ਨੂੰ।
ਚਲੋ ਐਕਸੈਪਟ ਕਰਦੇ ਹੁਣ, ਕਿਰਦਾਰ ਵੀ ਇੱਕੋ ਜਿਹੇ ਨਹੀਂ ਹੁੰਦੇ, ਪਰ ਗੱਲ ਤਾਂ ਇਹ ਆ ਨਾ, ਜਦੋਂ ਤੁਸੀਂ ਹੁਣ ਬਾਹਰ ਜਾਂਦੇ ਆ, ਤੁਹਾਡੇ ਤੋਂ ਅਗਲੇ ਪਾਸਪੋਰਟ ਵੀ ਲੈਂਦੇ ਆ, ਤੁਹਾਨੂੰ ਬਣਾ ਕੇ ਆਪਦੇ ਕੋਲੇ ਸਾਦੇ ਆ, ਐਗਰੀਮੈਂਟ ਵੀ ਕਰਦੇ ਆ, ਤੁਹਾਨੂੰ ਉਹਨਾਂ ਕੰਮ ਦੇ ਕੰਮ ਕਰਾਉਂਦੇ ਬਾਹਰ ਜਾਂਦੇ ਆ।
ਹਾਂ ਹਾਂ, ਲੈਂਦੇ ਆ। ਹਾਂ ਹਾਂ।
ਤੁਸੀਂ ਵੀ ਉਹਨਾਂ ਨਾਲ ਕੁਝ ਕਰੋ ਨਾ ਇਹਨਾਂ ਨਾਲ।
ਹੂੰ,
ਇਹ ਤਾਂ ਇੱਥੇ ਤਾਂ ਆਪਣੇ ਸ਼ਹਿਰਾਂ 'ਚ ਹਾਲ ਵੇਖ, ਲੁਧਿਆਣੇ 'ਚ ਨਾਲ ਦੇ ਪਿੰਡਾਂ ਦੇ ਵਿੱਚ ਲੱਗਦੇ ਹਾਲ ਵੇਖ ਤੂੰ, ਲੋਕਾਂ ਨੇ ਮਕਾਨ ਬਣਾ ਲਿਓ ਕਿਰਾਏ ਤੇ ਚੜ੍ਹ ਜਾਣਗੇ, ਬਹੁਤ ਭਈਏ ਰਹੀ ਜਾਣਗੇ।
ਹਾਂ ਹਾਂ, ਲੁਧਿਆਣੇ ਦੇ ਆਸੇ ਪਾਸੇ।
ਤੇ ਨਾਲ ਜਿੱਥੇ ਸਾਡੇ ਇੱਕ ਪਰਿਵਾਰ ਆਪਣੇ ਪੰਜਾਬੀ ਦਾ, ਪੰਜਾਬ ਦੇ ਬੰਦੇ ਦਾ ਜਿਹੜਾ ਪਰਿਵਾਰ ਆ, ਤੇ ਨਾਲ ਉਹਦੇ 50 ਘਰ ਇਹਨਾਂ ਦੇ ਆ, ਤੇ ਵੇਲਾ ਕੀ ਹੋਊਗਾ ਉਹ?
ਹਾਂ ਹਾਂ
ਅਸੀਂ ਲਾਲਚਾਂ ਦਾ ਲਾਲਚਾ ਜੀ ਹੁਣ ਅਸੀਂ ਪਿੱਟਦੇ ਆ, ਪਰ ਮੈਂ ਕਹਿੰਦਾ ਅੱਜ ਵੀ ਵੇਲਾ ਉੱਠ ਕੇ ਸਿੱਧੇ ਖੜੇ ਹੋ ਕੇ ਸਖਤੀ ਨਾਲ ਹਰੇਕ ਕਾਨੂੰਨਾਂ ਦੇ ਜਿੱਥੇ ਬੰਦੇ ਸਾਡੇ ਮੋਰਚੇ ਲਾਈ ਬੈਠੇ ਆ, ਸਾਂਭੀ ਬੈਠੇ ਤੁਰੇ ਆ, ਇਹਨਾਂ ਨੂੰ ਹੁਣ ਤੇਜ਼ ਕਰਨ ਦੀ ਲੋੜ ਆ।
ਹਾਂ। ਹੂੰ
ਇਹ ਨਹੀਂ ਆਪਣੇ 10 ਦਿਨ ਰੌਲਾ ਪਿਆ, 11ਵੇਂ ਦਿਨ ਬਸ ਮੁੜ ਕੇ ਨਵੀਂ ਖਬਰ ਚੱਲਦੀ ਆ।
ਹੂੰ, ਤੇ ਹੋ ਵੀ ਜੀ ਤੇ ਇਹੀ ਰਿਹਾ ਯਾਰ ਕਿ ਪਿੱਛੋਂ ਹੀ ਵਰਤਾਂ ਸਿਰਜਿਆ ਜਾਂਦਾ ਸਾਰਾ।
ਨਹੀਂ ਉਹ ਸਿਰ ਮੈਂ ਕਹਿੰਦਾ ਹੋ ਸਕਦਾ ਇਹ ਸਿਰਜਿਆ ਜਾਂਦਾ ਹੋਵੇ, ਤੇ ਹੈ ਤਾਂ ਇਹ ਜਦੋਂ ਇਹ ਕੋਈ ਊਚ ਨੀਚ ਹੁੰਦੀ ਆ ਇਹ।
ਹਾਂ ਹਾਂ।